ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਰਾਤ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਮੀਂਹ ਦੀ ਕਾਰਵਾਈ ਪੰਜਾਬ ਦੇ ਪੱਛਮੀ ਇਲਾਕੇ ਵਿੱਚ ਸ਼ੁਰੂ ਹੋ ਚੁੱਕੀ ਹੈ। ਤਾਜ਼ਾ ਹਾਲਾਤ ਦੇਖ ਸਕਦੇ ਹੋ ਕਿ ਪਾਕਿਸਤਾਨ ਦੇ ਨਾਲ ਲੱਗਦਾ ਬਾਰਡਰ ਏਰੀਆ ਤੇ ਹਰਿਆਣਾ ਅਤੇ ਰਾਜਸਥਾਨ ਦੇ ਕੁਝ ਕੁ ਇਲਾਕੇ ਦੇ ਵਿੱਚ ਕਿਣਮਣ ਕਣੀ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਹੈ। ਅਗਰ ਤੁਹਾਨੂੰ ਦਿਖਾ ਸਕਾਂ ਤਾਂ ਤੁਸੀਂ ਦੇਖੋਗੇ ਕਿ ਕਿਣਮਣ ਕਣੀ ਦਾ ਮਾਹੌਲ ਜਿਹੜਾ ਹੈ ਉਹ ਲਗਾਤਾਰ ਪੱਛਮੀ ਇਲਾਕੇ ਤੋਂ ਬਣਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸਿਸਟਮ ਜਿਹੜਾ ਹੈ ਪੱਛਮੀ ਰੂਪ ਤੋਂ ਚੱਲੂਗਾ ਤੇ ਸਿਸਟਮ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਹ ਇਲਾਕਾ ਜਿਹਦੇ ਵਿੱਚ ਪਾਕਿਸਤਾਨ ਦਾ ਬਾਰਡਰ ਏਰੀਆ, ਜਿਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਥੋੜ੍ਹਾ ਜਿਹਾ ਇਲਾਕਾ ਅੰਮ੍ਰਿਤਸਰ ਦਾ, ਕਿਣਮਣ ਕਣੀ ਸ਼ੁਰੂ ਹੋ ਚੁੱਕੀ ਹੈ ਜੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ, ਮੌਸਮ ਕਿਵੇਂ ਦਾ ਹੈ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਿਓ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ, ਜਾਣਕਾਰੀ ਚੰਗੀ ਲੱਗੂਗੀ ਵੀਡੀਓ ਲਾਈਕ ਕਰ ਦਿਓ। ਗੱਲ ਕਰੀਏ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਅੱਠ ਵਜੇ ਦੇ ਨੇੜੇ ਤੇੜੇ ਸਿਸਟਮ ਪੂਰਨ ਤੌਰ ਤੇ ਐਕਟੀਵੇਟ ਹੋ ਜਾਊਗਾ ਤੇ ਇਸੇ ਤਰੀਕੇ ਨਾਲ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਹੌਲੀ ਹੌਲੀ ਲਗਭਗ ਅਗਲੇ ਦੋ ਤਿੰਨ ਘੰਟੇ ਤੱਕ ਪੂਰੇ ਪੰਜਾਬ ਦੇ ਉੱਪਰ ਜਿਹੜੀ ਹੈ ਕਾਰਵਾਈ ਪੈਂਦੀ ਸ਼ੁਰੂ ਹੁੰਦੀ ਨਜ਼ਰ ਆ ਰਹੀ ਹੈ। ਪੰਜਾਬ ਦੇ ਨਾਲ ਨਾਲ ਹਰਿਆਣਾ, ਰਾਜਸਥਾਨ ਅਤੇ ਨਾਲ ਦੀ ਨਾਲ ਯੂਪੀ, ਪੱਛਮੀ ਯੂਪੀ ਦਾ ਇਲਾਕਾ, ਦਿੱਲੀ, ਹਿਮਾਚਲ, ਉੱਤਰਾਖੰਡ ਤੇ ਨਾਲ ਦੀ ਨਾਲ ਸ਼੍ਰੀਨਗਰ, ਇਹਨਾਂ ਵਿੱਚ ਕਾਰਵਾਈ ਤੜਕੇ ਸਵੇਰੇ ਚਾਰ ਵਜੇ ਤੱਕ ਪੂਰਨ ਤੌਰ ਤੇ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਸ ਮੀਂਹ ਦੇ ਕਾਰਨ ਥੋੜ੍ਹੀ ਬਹੁਤੀ ਗੜੇਮਾਰੀ ਦੇ ਵੀ ਹਾਲਾਤ ਬਣ ਸਕਦੇ ਨੇ, ਕਿਉਂਕਿ ਠੰਡ ਦੇ ਮੌਸਮ ਵਿੱਚ ਜਦੋਂ ਵੀ ਮੀਂਹ ਪੈਂਦਾ ਤਾਂ ਅਕਸਰ ਦੇਖਦੇ ਕਿ ਗੜੇਮਾਰੀ ਦਾ ਮਾਹੌਲ ਬਣ ਹੀ ਜਾਂਦਾ ਹੈ। ਤੇ ਹੁਣ ਇਸ ਸਮੇਂ ਜਿਹੜੇ ਹਾਲਾਤ ਨੇ ਤਾਜ਼ਾ ਦੇਖ ਸਕਦੇ ਹੋ ਕਿ ਲਗਭਗ ਅੱਠ ਵਜੇ ਦੇ ਨੇੜੇ ਤੇੜੇ ਦਾ ਮੌਸਮ ਜਿਹੜਾ ਹੈ ਉਹ ਪੱਛਮੀ ਰੂਪ ਦੇ ਪੱਛਮੀ ਬੈਲਟ ਜਿਹੜੀ ਆਪਣੀ ਇਹਦੇ ਵਿੱਚ ਮੀਂਹ ਸਟਾਰਟ ਹੋ ਚੁੱਕਿਆ ਜੀ। ਤੇ ਬਾਕੀ ਆਉਂਦੇ ਲਗਭਗ ਦੋ ਜਾਂ ਤਿੰਨ ਘੰਟੇ ਦੇ ਵਿੱਚ ਪੌਣਾ ਕੁ ਪੰਜਾਬ ਇਹ ਕਵਰ ਕਰ ਜੂਗਾ, ਦੁਆਬੇ ਦਾ ਇਲਾਕਾ ਰਹਿ ਜੂਗਾ, ਮਾਝੇ ਅਤੇ ਮਾਲਵੇ ਨੂੰ ਵੀ ਇਹ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਤੱਕ ਕਵਰ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਪੂਰਨ ਤੌਰ ਤੇ ਪੂਰੇ ਪੰਜਾਬ ਨੂੰ ਇਹ ਸਿਸਟਮ ਕਵਰ ਕਰ ਜਾਵੇਗਾ। ਇਹ ਸਿਸਟਮ ਜਿਹੜਾ ਕੱਲ੍ਹ ਸ਼ਾਮ ਤੱਕ ਚੱਲਦਾ ਹੋਇਆ ਨਜ਼ਰ ਆ ਰਿਹਾ ਤੇ ਮਾਝਾ ਅਤੇ ਮਾਲਵੇ ਨੂੰ ਇਹ ਲਗਭਗ ਕੱਲ੍ਹ ਦੁਪਹਿਰੇ ਬਾਰਾਂ ਤੋਂ ਇੱਕ ਵਜੇ ਤੱਕ ਸਾਫ਼ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਸ਼ਾਮ ਤੱਕ ਦੁਆਬੇ ਦੇ ਇਲਾਕੇ ਜਿਵੇਂ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਤੋਂ ਲੈ ਕੇ ਹੇਠਲੇ ਪਾਸੇ ਹਰਿਆਣੇ ਦੇ ਕੁਰੂਕਸ਼ੇਤਰ ਦਾ ਇਲਾਕਾ, ਕੁਰੂਕਸ਼ੇਤਰ ਤੋਂ ਸੋਨੀਪਤ, ਪਾਣੀਪਤ ਤੱਕ, ਦਿੱਲੀ, ਇਹ ਸਾਰੇ ਇਲਾਕੇ ਦੇ ਵਿੱਚ ਸ਼ਾਮ ਦੇ ਤੱਕ ਮੀਂਹ ਹੁੰਦਾ ਨਜ਼ਰ ਆਵੇਗਾ। ਲਗਭਗ ਚੌਵੀ ਘੰਟੇ ਲਗਾਤਾਰ ਇਹ ਮੀਂਹ ਦੇ ਅਲਰਟ ਜਾਰੀ ਨੇ। ਤੇ ਬਾਕੀ ਕੱਲ੍ਹ ਨੂੰ ਬਸੰਤ ਪੰਚਮੀ ਹੈ ਤੇ ਦੇਖੋ ਹੁਣ ਕੀ ਬਣਦਾ, ਨੁਕਸਾਨ ਹੁੰਦਾ ਜਾਂ ਕਿਆ ਹੁੰਦਾ। ਬਾਕੀ ਲਗਾਤਾਰ ਅਪਡੇਟ ਨਿਕਲ ਕੇ ਜਿਹੜੀ ਸਾਹਮਣੇ ਆਵੇਗੀ ਤੁਹਾਡੇ ਤੱਕ ਵੀਡੀਓ ਸ਼ੇਅਰ ਕਰਾਂਗੇ। ਇਹ ਸੀ ਜੀ ਅੱਜ ਰਾਤ ਦੀ ਅਪਡੇਟ, ਤਗੜੇ ਮੀਂਹ ਦੀ ਕਾਰਵਾਈ ਹੈ ਜੀ। ਤੇ ਅਗਰ ਕੋਈ ਹੋਰ ਜਾਣਕਾਰੀ ਸਾਂਝੀ ਕਰਨੀ ਹੋਈ ਤਾਂ ਵੀਡੀਓ ਸਾਂਝੀ ਕਰ ਦੇਵਾਂਗੇ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।